ਸੋ ਜੀ ਨੈਕਸਟ ਹੈ ਜੀ ਮਨਪ੍ਰੀਤ ਸਿੰਘ ਜੀ, ਅੱਜ ਜਿਨ੍ਹਾਂ ਦਾ ਸਾਈਪਰਸ ਦਾ ਸਟੱਡੀ ਵੀਜ਼ਾ ਆਇਆ। ਪਹਿਲਾਂ ਤੇ ਮੁਬਾਰਕਾਂ ਦੇਣੇ ਜੀ ਮਨਪ੍ਰੀਤ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਰ।
Thank you sir.
ਇਹ ਤੁਸੀਂ ਫਾਦਰ ਸਾਹਿਬ ਇਹਨਾਂ ਦੇ? ਹਾਂਜੀ, ਤਾਇਆ ਜੀ, ਠੀਕ ਹੈ ਜੀ।
ਤਾਇਆ ਜੀ ਮੇਰੇ। ਹਾਂਜੀ।
ਚਲੋ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਅਸੀਂ ਤਰਨਤਾਰਨ ਕੈਰੋਂ ਪਿੰਡ ਤੋਂ।
ਤਰਨ ਤਾਰਨ ਡਿਸਟ੍ਰਿਕਟ ਤੋਂ ਆਏ ਹੋ, ਕੈਰੋਂ ਤੋਂ, ਠੀਕ ਹੈ ਜੀ।
ਕੈਰੋਂ ਪਿੰਡ।
ਮਨਪ੍ਰੀਤ, ਸਾਈਪਰਸ ਹੀ ਕਿਉਂ ਚੱਲੇ ਹੋ? ਅੱਜ ਇੰਨੇ ਮੁਲਕ ਹੈ, ਅੱਜ ਬੱਚੇ ਵੱਖਰੇ ਵੱਖਰੇ ਕੰਟਰੀਆਂ 'ਚ ਜਾ ਰਹੇ ਆ, ਤੁਸੀਂ ਸਾਈਪਰਸ ਕਿਉਂ ਚੁਣਿਆ ਪਹਿਲਾਂ?
ਕਿਉਂਕਿ ਸਰ ਬਹੁਤ ਜਲਦੀ ਸਾਈਪਰਸ ਯੂਰਪ ਕੰਟਰੀ ਦਾ ਪਾਰਟ ਬਣਨ ਜਾ ਰਿਹਾ ਵਾ।
ਸ਼ੈਨੀਗਨ ਯੂਰਪ ਤਾਂ ਹੈਗਾ ਆਲਰੇਡੀ ਹੈ, ਆਲਰੇਡੀ ਇੱਥੇ ਯੂਰੋ ਚੱਲ ਰਿਹਾ, ਕਰੰਸੀ ਯੂਰੋ ਹੈ, ਯੂਰੋਪੀਅਨ ਯੂਨੀਅਨ ਦਾ ਪਾਰਟ ਆਲਰੇਡੀ ਯੂਰਪ ਦੇ ਵਿੱਚ ਹੈਗਾ।
ਹਾਂਜੀ ਸਰ। ਹਾਂਜੀ। ਹਾਂਜੀ।
ਬਟ ਜਿਹੜੀ ਕਿ ਇਹ ਗੱਲ ਕਹਿ ਰਹੇ 2026 ਦੇ ਵਿੱਚ ਸ਼ੈਨੀਗਨ ਦਾ ਪਾਰਟ ਬਣਨ ਜਾ ਰਿਹਾ, ਤੇ ਇਹ ਜਿਹੜੀ ਚੀਜ਼ ਹੈ ਆਫੀਸ਼ੀਅਲੀ ਅਨਾਉਂਸ ਹੋ ਚੁੱਕੀ ਹੈ। ਸਾਈਪਰਸ ਕੋਈ ਹੈਗਾ ਤੁਹਾਡਾ?
ਹਾਂਜੀ ਸਰ, ਕਜ਼ਨ ਹੈਗਾ ਮੇਰਾ।
ਕਜ਼ਨ ਹੈਗੀ ਆ। ਕਿੰਨੀ ਦੇਰ ਤੋਂ ਰਹਿ ਰਹੇ ਉੱਥੇ?
ਹਾਂਜੀ। ਉਹਨਾਂ ਸਰ 5 ਤੋਂ 7 ਸਾਲ ਹੋ ਗਏ।
5-7 ਸਾਲ ਹੋ ਗਏ ਆ।
ਹਾਂਜੀ।
ਕਿੰਨੇ ਕੁ ਪੈਸੇ ਕਮਾ ਲੈਂਦੇ ਉੱਥੇ? ਅਰਨਿੰਗ ਮਹੀਨੇ ਦੀ ਕਿੰਨੀ ਕੁ ਕਰ ਲੈਂਦੇ?
ਉਹ ਸਰ 2.5 ਤੋਂ 3 ਲੱਖ ਮੋਸਟਲੀ ਕਮਾ ਲੈਂਦੇ।
2.5 ਤੋਂ 3 ਲੱਖ, ਕਿਆ ਬਾਤ ਹੈ ਜੀ।
ਹਾਂਜੀ।
ਵੈਸੇ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਸੀ 1.5 1.75 ਤੱਕ ਤਾਂ ਮੈਂ ਸੁਣਿਆ, ਪਰ 2.5 ਤੋਂ 3 ਲੱਖ ਵੀ ਬੱਚੇ ਉੱਥੇ ਕਮਾ ਰਹੇ। ਪਰ ਗੱਲ ਦੇਖੋ ਉਹੀ ਆ ਜਾਂਦੀ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਮਿਹਨਤ ਕਰਨੀ ਹੈ, ਠੀਕ ਹੈ। ਕੰਟਰੀ ਕੋਈ ਵੀ ਛੋਟੀ ਵੱਡੀ ਨਹੀਂ ਹੁੰਦੀ। ਸੋ ਦੇਖੋ ਇੰਨੇ ਘੱਟ ਬਜਟ 'ਚ ਜਿੱਥੇ ਅੱਜ 15 ਸਾਲ ਦਾ ਗੈਪ ਚੱਲ ਰਿਹਾ, ਸੋ ਗੈਪ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਕੋਈ ਐਕਸਪੀਰੀਅੰਸ ਬਣਾਉਣੇ ਪੈਣੇ ਆ, ਇੱਥੇ ਉੱਦਾਂ ਹੀ ਗੈਪ 15-15 ਸਾਲ ਦਾ ਚੱਲਦਾ ਪਿਆ। ਸੋ ਇੰਨੇ ਗੈਪ ਦੇ ਨਾਲ ਜਿੱਥੇ ਬਜਟ ਇੰਨਾ ਘੱਟ ਹੈ, ਨੰਬਰ ਤੁਹਾਡੇ ਭਾਵੇਂ ਘੱਟ ਹੈ, ਬੈਂਡ ਤੁਹਾਡੇ ਨਹੀਂ ਹੈਗੇ, ਫਿਰ ਵੀ ਇਹ ਕੰਟਰੀ ਦੇਖੋ ਤੁਹਾਨੂੰ ਘਰ ਬੈਠੇ ਬੈਠੇ ਵੀਜ਼ਾ ਦੇ ਰਹੀ, ਉਹ ਵੀ ਬਿਨਾਂ ਇੰਟਰਵਿਊ ਤੋਂ। ਸੋ ਇਹਦਾ ਫਾਇਦਾ ਚੱਕੋ। ਤੇ ਉਹ ਮੁਲਕ ਜਿੱਥੇ ਅੱਜ ਉਹ ਤੁਹਾਨੂੰ ਦੱਸ ਰਿਹਾ ਖੁਦ ਇਹਨਾਂ ਦੇ ਜਿਹੜੇ ਉੱਥੇ ਫਰੈਂਡਸ ਹੈ 2-2 2.5-2.5 ਲੱਖ ਰੁਪਏ ਕਮਾ ਰਹੇ, ਜਿਹੜੇ 5-7 ਸਾਲ ਹੋ ਗਏ ਜਿਹੜੇ ਰਹਿੰਦੇ ਪਏ ਆ। ਸੋ ਇਸ ਕਰਕੇ ਬਹੁਤ ਹੀ ਵਧੀਆ ਮੁਲਕ ਹੈ ਜੀ। ਤੇ ਮੈਂ ਫਿਰ ਕਹੂੰਗਾ ਜੇ ਇਹ ਸ਼ੈਨੀਗਨ 'ਚ ਆ ਗਿਆ ਫਿਰ ਤੁਹਾਡੇ ਵਾਸਤੇ ਔਖਾ ਹੋ ਜਾਣਾ। ਹੋ ਸਕਦਾ ਅਖੀਰਲਾ ਇਨਟੇਕ ਹੋਵੇ, ਅਖੀਰਲਾ ਮੌਕਾ ਹੋਵੇ, ਇਹਦਾ ਜਿੰਨਾ ਹੋ ਸਕਦਾ ਫਾਇਦਾ ਚੱਕੋ। ਜਿੰਨੇ ਵੀ ਸਾਡੇ ਭੈਣ ਭਰਾ ਵੀਡੀਓ ਦੇਖ ਰਹੇ ਆ ਜਾਂ ਜਿਹੜੇ ਕਪਲਸ ਖਾਸ ਕਰਕੇ ਇਹ ਵੀਡੀਓ ਦੇਖਦੇ ਆ, ਦੇਖੋ ਇਹ 'ਚ ਸਪਾਊਸ ਵੀਜ਼ਾ ਭਾਵੇਂ ਨਹੀਂ ਹੁੰਦਾ, ਪਰ ਤੁਸੀਂ ਆਪਣੀ ਵੱਖਰੀ ਵੱਖਰੀ ਫਾਈਲ ਲਗਾ ਕੇ ਇਕੱਠੇ ਜਾ ਸਕਦੇ ਹੋ। ਇੱਕੋ ਕਾਲਜ ਤੁਹਾਨੂੰ ਐਡਮਿਸ਼ਨ ਦੇਵਾਂਗੇ, ਇੱਕੋ ਦਿਨ ਤੁਹਾਡਾ ਵੀਜ਼ਾ ਆਊਗਾ ਤੇ ਵਧੀਆ ਡਿਸਕਾਊਂਟ ਦੇਵਾਂਗੇ। ਸੋ ਕਹਿਣ ਦਾ ਮਤਲਬ ਹੈ ਜੇ ਤੁਹਾਨੂੰ ਲੱਗਦਾ ਇੱਥੇ ਤੁਹਾਡੀ ਨਹੀਂ ਸੈਟਿੰਗ ਹੋਈ, ਨਵੇਂ ਕਪਲਸ ਹੈ ਜਾਂ ਇੱਥੇ ਨੌਕਰੀਆਂ ਕਰਦੇ ਪਏ ਹੋ, ਲੱਗਦਾ ਇੱਥੇ ਨਹੀਂ ਸੈਟਿੰਗ ਹੁੰਦੀ ਪਈ, ਤੁਸੀਂ ਵੀ ਸਾਈਪਰਸ ਜਾ ਸਕਦੇ ਹੋ। ਬੜੇ ਕਪਲਸ ਹੈ ਜਿਹਨੇ ਤੁਹਾਨੂੰ ਆਪਾਂ ਵੀਜ਼ੇ ਦਿਖਾਏ ਜਿਹੜੇ ਸਾਈਪਰਸ ਜਾਂਦੇ ਪਏ ਆ। ਕੀ ਮੈਸੇਜ ਦੋਗੇ ਜੀ ਬੱਚੇ ਅੱਜ, ਇਹ ਕਿਹੜੇ ਬੱਚੇ ਸਾਈਪਰਸ ਜਾਣ?
ਸਰ ਮੋਸਟਲੀ ਸਾਰੇ ਜਾ ਸਕਦੇ ਜਿਨ੍ਹਾਂ ਦਾ ਜ਼ਿਆਦਾ ਗੈਪ ਹੋਵੇ, ਜਿਨ੍ਹਾਂ ਦਾ ਬਜਟ ਘੱਟ ਹੋਵੇ।
ਸੋ ਦੇਖੋ ਜੀ, ਦੋ ਹੀ ਚੀਜ਼ਾਂ ਹੈ। ਦੇਖੋ ਅੱਜ ਸਾਈਪਰਸ ਜਿਹੜਾ ਹਰ ਇੱਕ ਕੰਸਲਟੈਂਟ ਕਰਦਾ ਪਿਆ, ਕਿਉਂ? ਕਿਉਂਕਿ ਇਹਦਾ 100% ਸਕਸੈਸ ਰੇਟ ਹੈ। ਮੈਂ ਨਹੀਂ ਕਹੂੰਗਾ ਕਿ ਮੈਂ ਹੀ ਇਕੱਲੇ 100% ਸਕਸੈਸ ਰੇਟ ਦੇ ਨਾਲ ਵੀਜ਼ੇ ਲਵਾ ਰਿਹਾ। ਅੱਜ ਹਰ ਇੱਕ ਬੰਦਾ ਕਹਿ ਰਿਹਾ 100% ਸਕਸੈਸ ਰੇਟ ਤੇ ਵੀਜ਼ੇ ਆਉਂਦੇ ਵੀ ਪਏ ਆ। ਤੁਸੀਂ ਚੁਣਨਾ ਕਿੱਦਾਂ ਕਿ ਆਪਾਂ ਕਿਹੜੇ ਕੰਸਲਟੈਂਟ ਕੋਲ ਜਾਣਾ ਹੈ? ਸਭ ਤੋਂ ਪਹਿਲਾਂ ਤਾਂ ਉਹਦੀ ਪ੍ਰੋਫਾਈਲ ਇਹ ਦੇਖੋ ਕਿੰਨੇ ਸਾਲਾਂ ਤੋਂ ਬੰਦਾ ਕੰਮ ਕਰ ਰਿਹਾ। ਸੋ ਜੇ ਮੈਂ Om Visa ਦੀ ਗੱਲ ਕਰਾਂ, ਅੱਜ 2013-14 ਤੋਂ ਕੰਮ ਕਰਦੇ ਪਏ ਆ, ਠੀਕ ਹੈ। ਬਹੁਤ ਕੰਸਲਟੈਂਟ ਜਿਹੜੇ ਇਸ ਤੋਂ ਪੁਰਾਣੇ ਵੀ ਕਰਦੇ ਹੋਣੇ ਆ, ਪਰ ਸਭ ਤੋਂ ਵੱਧ ਵੀਜ਼ੇ ਜਿਹੜੇ ਆ Om Visa ਨੇ ਲਵਾਏ ਆ। ਸੋ ਆਪਾਂ ਇਹ ਜਿਹੜੇ ਤੁਹਾਨੂੰ ਭੀੜ ਦਿਖਾਉਂਦੇ ਆ ਹਰ ਰੋਜ਼, ਇਹ ਕੋਈ ਨਵੀਂ ਭੀੜ ਨਹੀਂ ਹੈ। ਇਹ 2013-14 ਤੋਂ ਇੱਦਾਂ ਹੀ ਤੁਹਾਨੂੰ ਜਿਹੜੀ ਲਗਾਤਾਰ ਭੀੜ ਦਿਖਾਉਂਦੇ ਪਏ ਆ ਸਾਈਪਰਸ ਦੀ। ਸੋ ਕੱਲਾ ਕੱਲਾ ਜਿਹੜਾ ਕਾਲਜ ਆਪਾਂ ਅੱਜ ਤੋਂ 10-10 ਸਾਲ ਪਹਿਲਾਂ ਜਾ ਕੇ ਚੈੱਕ ਕਰ ਚੁੱਕੇ ਆ। ਸੋ ਸਾਨੂੰ ਪਤਾ ਕਿਹੜਾ ਬੈਸਟ ਕਾਲਜ ਹੈ। ਅੱਜ ਸਾਈਪਰਸ ਉਹ ਮੁਲਕ ਹੈ, ਮੈਂ ਫਿਰ ਅਗੇਨ ਦੱਸਣ ਲੱਗਾ, ਪਹਿਲਾਂ ਵੀ ਦੱਸਿਆ, ਕੋਵਿਡ ਤੋਂ ਬਾਅਦ ਬੜੇ ਕਾਲਜ ਉੱਥੇ ਬਲੈਕ ਲਿਸਟ ਹੋਏ ਸੀ, ਬੰਦ ਹੋਏ ਸੀਗੇ। ਅੱਜ ਜਿੰਨਾ ਮਰਜ਼ੀ ਏਜੰਟ ਕਹੀ ਜਾਣ ਕਿ ਆਪਾਂ ਸਸਤੇ ਭੇਜ ਦਾਂਗੇ, ਮਹਿੰਗੇ ਭੇਜ ਦਾਂਗੇ, ਇਹ ਉਹੀ ਏਜੰਟ ਹੈ ਜੀ, ਮੁੜ ਕੇ ਬਾਂਹ ਨਹੀਂ ਫੜਾਉਂਦੇ ਜਦੋਂ ਕਾਲਜ ਬੰਦ ਹੋ ਜਾਂਦੇ ਆ। ਫਿਰ ਬੜੇ ਬੱਚੇ ਜਿਹੜੇ ਅੱਜ ਵੀ ਉੱਥੇ ਰੁਲਦੇ ਪਏ ਇਲੀਗਲ, ਤੇ ਬਹੁਤ ਬੱਚੇ ਜਿਹੜੇ ਵਾਪਸ ਇੰਡੀਆ ਆ ਗਏ ਜਿਨ੍ਹਾਂ ਨੂੰ ਪੰਜੀ ਨਹੀਂ ਵਾਪਸ ਹੋਈ। ਸੋ ਕਹਿੰਦਾ ਕਿਹੜੇ ਕੰਸਲਟੈਂਟ ਦੀ ਕਿੱਦਾਂ ਚੋਣ ਕਰਨੀ ਹੈ, ਸਭ ਤੋਂ ਪਹਿਲਾਂ ਤਾਂ ਉਹਦੇ ਵੀਜ਼ਾ ਦੇਖੋ ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ। ਸੋ ਕੱਲੀ ਕੱਲੀ ਚੀਜ਼ ਪਰਖਿਆ ਕਰੋ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਕਿਸੇ ਦੀ ਗੱਲਾਂ 'ਚ ਨਾ ਆਇਆ ਕਰੋ ਕਿ ਜੇ ਤੁਹਾਨੂੰ ਕਿਸੇ ਨੇ ਕਹਿਤਾ ਇਹ ਏਜੰਟ ਮਾੜਾ, ਇਹ ਏਜੰਟ ਸਹੀ, ਉਹਦੀ ਗੱਲਾਂ ਆਪ ਦੇਖੋ ਸੋਸ਼ਲ ਮੀਡੀਆ ਜਾ ਕੇ ਕੌਣ ਕਿੰਨੇ ਵੀਜ਼ੇ ਲਵਾਉਂਦਾ ਪਿਆ। ਐਵੇਂ ਨਹੀਂ ਇੰਨੀ ਦੁਨੀਆ Om Visa ਕੋ ਆਉਂਦੀ ਪਈ ਇੰਨੀ ਇੰਨੀ ਦੂਰੋਂ। ਰੋਜ਼ ਤੁਹਾਨੂੰ ਵੀਜ਼ੇ ਦਿਖਾਉਂਦੇ ਪਏ ਆ ਸਾਈਪਰਸ ਦੇ, ਇੰਗਲੈਂਡ ਦੇ। ਸੋ ਤੁਸੀਂ ਵੀ ਨਾ ਬੱਚਿਆਂ ਸਾਈਪਰਸ ਜਾਣਾ ਚਾਹੁੰਦੇ ਹੋ, ਸੁਪਨੇ ਘਰਦਿਆਂ ਦੇ ਪੂਰੇ ਕਰਨਾ ਚਾਹੁੰਦੇ ਹੋ, ਅਖੀਰਲਾ ਮੌਕਾ ਹੋ ਸਕਦਾ। ਫਿਰ ਕਹਿਣ ਲੱਗਾ ਸਾਈਪਰਸ ਜਾਣਾ ਹੈ, ਗੈਪ ਪੈ ਚੁੱਕਾ ਹੈ, ਨੰਬਰ ਘੱਟ ਹੈ, ਆਇਲਸ ਨਹੀਂ ਹੋ ਰਹੀ, ਬਿਨਾਂ ਇੰਟਰਵਿਊ ਤੋਂ ਘਰ ਬੈਠੇ ਬੈਠੇ ਵੀਜ਼ਾ ਲੈਣਾ ਚਾਹੁੰਦੇ ਹੋ ਯੂਰਪ ਦੇ ਮੁਲਕ ਦਾ, ਤੇ ਸਾਈਪਰਸ ਇਸ ਟਾਈਮ ਬੈਸਟ ਹੈ ਜੀ। ਬਾਕੀ ਵਧੇਰੇ ਜਾਣਕਾਰੀ ਲਈ ਸਾਡੀ ਟੀਮ ਨੂੰ ਮਿਲੋ ਜਲੰਧਰ ਆ ਕੇ ਜਾਂ ਸਾਡੇ Helpline ਨੰਬਰ ਤੇ ਕਾਲ ਕਰੋ। ਨੰਬਰ ਹੈ 92575 92575। ਬਹੁਤ ਬਹੁਤ ਧੰਨਵਾਦ।